ਅਸੀਂ ਅਪੀਲ ਕੀਤੀ ਆ ਕਿ ਵਰਕਰਾਂ ਦੀ, ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਾਰਮਿਕ ਤੇ ਰਾਜਨੀਤੀ ਦੀ ਸਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ। ਉਹਨਾਂ ਨੂੰ ਅਸੀਂ ਮੰਗ ਕੀਤੀ ਆ ਵੀ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ। ਤੇ ਹਾਂ, ਅਸੀਂ
ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ, 17 ਤੋਂ ਲੈ ਕੇ 22 ਤਾਈਂ, 24 ਤਾਈਂ ਬਿਲਕੁਲ ਹੀ ਥੱਲੇ ਆ ਡਿੱਗੇ, ਅਕਾਲੀ ਦਲ ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ, ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਤਾਂ ਕਹਾਉਣਾ ਹੀ ਨਹੀਂ ਚਾਹੀਦਾ, ਆਪ ਹੀ ਸੋਚਣਾ ਚਾਹੀਦਾ।
ਹਾਂ, ਮਤਲਬ ਪਰੇ ਲੋਕਾਂ
ਟੋਟਲ ਕਿੰਨਾ ਮੈਂਡੇਟ ਤੁਹਾਡੇ ਨਾਲ ਹੈ ਜੀ, ਜਿਹੜੇ ਪਾਰਟੀ ਵਰਕਰ ਅੱਜ ਉੱਥੇ ਵੀ ਮੀਟਿੰਗ ਸੀ, ਕਿਵੇਂ ਸਮਝਦੇ 60-40 ਦੀ ਰੇਸ਼ੋ ਤੁਹਾਡੇ ਨਾਲ ਹੈ ਕਿ ਥੋੜਾ?
ਨਹੀਂ, ਥੋੜੇ ਦੇਖੋ, ਹਾਲੇ ਤਾਂ ਸ਼ੁਰੂਆਤ ਹੈ, ਅੱਗੇ ਅੱਗੇ ਦੇਖੀਏ ਹੋਤਾ ਹੈ ਕਿਆ।
ਅੱਜ ਕੋਈ ਅਸੀਂ ਅੱਜ ਤਾਂ ਅਸੀਂ ਮੇਰਾ ਖਿਆਲ ਆ ਬਿਨਾਂ ਸੱਦੇ ਤੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ, ਤੇ ਇਹ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰਿਆਂ ਕੋਲ ਪਹੁੰਚ ਕਰਾਂਗੇ, ਜਾਵਾਂਗੇ। ਔਰ ਅਗਲੀ ਇਹ ਮੀਟਿੰਗ ਬੁਲਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਇੱਕ ਕਿਸਮ ਦਾ ਸੁਓ ਮੋਟੋ ਹੀ ਲੋਕ ਆਏ ਨੇ।
ਅਸੀਂ ਲੋਕਾਂ ਲੀਡਰਾਂ ਨਾਲ, ਅਸੀਂ ਲੋਕਾਂ ਨੂੰ ਨਾਲ ਲੈਣਾ ਹੈ, ਲੀਡਰਾਂ ਦੀ ਬਜਾਏ ਲੋਕ ਜ਼ਿਆਦਾ ਨਾਲ ਲੈਣੇ। ਅਸੀਂ ਪੰਜਾਬ ਦੇ ਲੋਕਾਂ ਨਾਲ ਹੀ ਰਲ ਕੇ ਜਿਹੜੀ ਲੜਾਈ।
ਓਕੇ ਜੀ, thank you. ਚਲੋ,
ਸੁਖਬੀਰ ਜੀ ਨੇ ਅੱਜ ਜਿਹੜੀ ਚੰਡੀਗੜ੍ਹ ਮੀਟਿੰਗ ਕੀਤੀ, ਉਹ ਕਹਿੰਦੇ ਅਕਾਲੀ ਦਲ ਦੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਹੈਗੇ, ਉਹਨਾਂ ਸਾਰਿਆਂ ਨੇ ਕਿਹਾ ਕਿ ਸੁਖਬੀਰ ਜੀ ਨੂੰ ਆਪਣੀ ਕੁਰਸੀ ਤੇ ਕਾਇਮ ਰਹਿਣਾ ਚਾਹੀਦਾ ਕਿਉਂਕਿ ਉਹਨਾਂ 'ਚ ਲੀਡਰਸ਼ਿਪ ਕੁਆਲਿਟੀਜ਼ ਹੈਗੀਆਂ।
ਇਸ ਅਸਲੀ ਇਹੀ
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਅਸਲੀ ਭੁਲੇਖਾ ਇਸੇ ਭੁਲੇਖੇ ਕਰਕੇ ਮਾਰਿਆ, ਆਹੀ ਭੁਲੇਖੇ ਨੇ ਮਾਰਿਆ ਪਹਿਲਾਂ।
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਕੋਈ ਨਾਵਾਂ ਦੀ ਤਜਵੀਜ਼ ਵੀ ਰੱਖੀ ਗਈ ਹੈ, ਕੌਣ ਪ੍ਰਧਾਨ ਹੋਣਾ ਚਾਹੀਦਾ?
ਇਹ ਹਲੇ ਲੱਭ ਰਹੇ ਹਾਂ,
ਨਹੀਂ, ਅਜੇ ਨਹੀਂ, ਅਜੇ ਅਸੀਂ ਜਾਣਾ। ਹਾਂ,
ਕਿੰਨਾ ਟਾਈਮ ਤੁਹਾਡੇ ਹਿਸਾਬ ਨਾਲ ਲੱਗੇਗਾ?
ਕੋਈ ਬਾਹਲਾ ਚਿਰ ਨਹੀਂ ਲੱਗਦਾ।
ਬਸ ਅਸੀਂ ਜਲਦੀ ਹਫ਼ਤਾ 2 ਹਫ਼ਤੇ ਦੇ ਵਿੱਚ ਵਿੱਚ।